ਲਓ ਵੀ ਮਿੱਤਰੋ, ਅੱਜ ਆਏ ਸੀ ਆਪਾਂ ਮੋਗਾ ਮੰਡੀ ਦੇ ਵਿੱਚ ਤੇ ਅੱਗੇ ਬਾਈ ਜੀ ਨੂੰ ਮਿਲਾਉਣੇ। ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਵੇਰਵਾ ਦਿਓ ਜੀ, ਆਪਣੇ ਕੋਲ ਕਿਹੜੇ ਕਿਹੜੇ ਟਰੈਕਟਰ ਆ?
ਦੋ ਆ ਵੀਰੇ, ਸੱਠ ਸੌ ਪਚਵੰਜਾ ਦੇ ਫਾਰਮ ਤੇ।
ਠੀਕ ਹੈ ਜੀ। ਫਾਰਮ ਟਰੈਕ ਡਿਮਾਂਡ ਦੀ ਗੱਲ ਕਰੀਏ, ਕਿੰਨੀ ਡਿਮਾਂਡ ਹੈ ਜੀ ਆਪਣੇ ਟਰੈਕਟਰ ਦੀ?
ਦੋ ਪੰਦਰਾਂ ਜੀ।
ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ ਜੀ।
ਹੂੰ।
ਤੇ ਮਾਡਲ ਕਿੰਨਾ ਜੀ ਇਹ?
ਇਹ ਦੋ ਹਜ਼ਾਰ ਆ ਜੀ।
ਦੋ ਹਜ਼ਾਰ ਮਾਡਲ ਦੇ ਵਿੱਚ ਆ। ਮਿੱਤਰੋ, ਟਾਇਰ ਦੇਖੀਏ, ਪਿਛਲੇ ਟਾਇਰ ਜਮਾ ਤੇਰਾਂ ਛੇ ਅਠਾਈ ਦੇ ਟਾਇਰ ਆ, ਜੇਕੇ ਕੰਪਨੀ ਦੇ ਟਾਇਰ ਆ।
ਜਮਾਂ ਨਵੇਂ ਜੇਕੇ ਕੰਪਨੀ ਦੇ।
ਬਾਕੀ ਤੁਸੀਂ ਦੇਖ ਸਕਦੇ ਆ, ਗੁੱਡੀ ਟਾਇਰਾਂ ਦੀ ਜਮਾ ਨਵੇਂ ਆ, ਹਜੇ ਤੱਕ ਪ੍ਰਿੰਟ ਵੀ ਨਹੀਂ ਲੱਥਿਆ। ਇਹ ਡੰਡਾ ਫੱਟੀ ਨਾਲ ਆਈ ਇਹਦੇ ਮਿੱਤਰੋ ਡਿਸਟ੍ਰੀਬਿਊਟਰ ਲੱਗਾ, ਵੇਖ ਸਕਦੇ ਆ, ਪਿਛਲੇ ਡਿਸਟ੍ਰੀਬਿਊਟਰ ਲੱਗਾ, ਡੰਡਾ ਫੱਟੀ ਨਾਲ ਆ, ਵਾਹ ਕੇ ਚੈੱਕ ਕਰਕੇ ਲਿਜਾ ਸਕਦੇ ਆ।
ਹਾਂ, ਸਾਰਾ ਕੁਝ ਨਾਲ, ਡੰਡਾ ਫੱਟੀ ਛਤਰੀ। ਹੂੰ।
ਤੇ ਕਿੰਨੀ ਛੂਟ ਕਰ ਦੋਗੇ ਜਿਹੜਾ ਵੀਡੀਓ ਦੇਖ ਕੇ ਆਊਗਾ ਜੀ?
ਦੇ ਦਾਂਗੇ ਇੱਕ ਨੱਬੇ ਦਾ।
ਇੱਕ ਲੱਖ ਨੱਬੇ ਹਜ਼ਾਰ ਦਾ ਮਿੱਤਰੋ ਲੈ ਜਾਓ ਫਾਰਮ ਟਰੈਕ ਸੱਠ, ਬਿਨਾ ਪਾਵਰ ਸਟੀਅਰਿੰਗ ਤੋਂ, ਰੰਗ ਪੇਂਟ ਦਾ ਜਮਾ ਓਕੇ, ਓਰੀਜਨਲ ਰੰਗ ਆ, ਦੇਖ ਸਕਦੇ ਆ, ਓਰੀਜਨਲ ਰੰਗ ਦੇ ਵਿੱਚ ਆ।
ਹੂੰ। ਸਾਰਾ ਰੀਜਨਲ।
ਮਿੱਤਰੋ, ਟਰੈਕਟਰ ਦੀ ਗੱਲ ਕਰੀਏ, ਟਰੈਕਟਰ ਹੈਗਾ ਡਬਲ ਕਲੱਚ ਤੇ ਛੇ ਝਾਰੀ ਦੇ ਵਿੱਚ ਆ ਤੇ ਬੈਟਰੀ ਬਾਕਸ ਵੱਲੋਂ ਜਮਾ ਓਕੇ ਆ, ਸੈਲਫ ਸਟਾਰਟ ਟਰੈਕਟਰ ਆ ਤੇ ਬਾਹ ਕੇ ਚੈੱਕ ਕਰਕੇ ਲਿਜਾ ਸਕਦੇ ਆ। ਤੇ ਜੁਗਾ ਵੀਰ ਜੀ, ਕਿਹੜਾ ਟਰੈਕਟਰ ਆਪਣੇ ਕੋਲੇ?
ਅੱਠ ਸੌ ਪਚਵੰਜਾ ਜੀ।
ਅੱਠ ਸੌ ਪਚਵੰਜਾ ਮਿੱਤਰੋ, ਐਫ ਈ ਅੱਠ ਸੌ ਪਚਵੰਜਾ।
ਹੂੰ।
ਤੇ ਇਹਦੀ ਡਿਮਾਂਡ ਦੀ ਗੱਲ ਕਰੀਏ, ਡਿਮਾਂਡ ਹੈਗੀ ਆ ਤਿੰਨ ਲੱਖ ਤੇ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ ਤੇ ਦੋ ਲੱਖ ਦੋ ਹਜ਼ਾਰ ਅੱਠ ਮਾਡਲ ਆ, ਪੀਬੀ ਨੰਬਰ ਦੇ ਵਿੱਚ ਆ।
ਤਿੰਨ ਪੈਂਤੀ। ਹੂੰ।
ਪਿਛਲੇ ਟਾਇਰ ਹੈਗੇ ਆ ਤੇ ਚੌਦਾਂ ਨੌ ਅਠਾਈ ਦੇ ਟਾਇਰਾਂ ਦੇ ਵਿੱਚ ਆ ਗੁੱਡੀਅਰ ਦੇ, ਤੇ ਅਗਲੇ ਹੈਗੇ ਆ ਸੱਤ ਪੰਜਾਹ ਸੋਲਾਂ ਦੇ, ਇਹ ਵੀ ਗੁੱਡੀਅਰ, ਚੌਂਕੜਾ ਟਾਇਰ ਆ ਗੁੱਡੀਅਰ ਦਾ।
ਅਠਾਈ ਦੇ। ਹਾਂ, ਸੱਤ ਪੰਜਾਹ ਦੇ ਮੂਹਰਲੇ ਆ। ਹੂੰ।
ਤੇ ਬਾਕੀ ਤੁਹਾਨੂੰ ਪਿਛਲੇ ਬੰਨੇ ਦਿਖਾ, ਡੰਡਾ ਨਾਲ ਆ ਟਰੈਕਟਰ ਦੇ, ਵਾਹ ਕੇ ਚੈੱਕ ਕਰਕੇ ਲਿਜਾ ਸਕਦੇ ਆ।
ਡਿਸਟ੍ਰੀਬਿਊਟਰ ਇਹਦੇ ਵੀ ਲੱਗਾ ਵਾ।
ਕਿਵੇਂ?
ਡਿਸਟ੍ਰੀਬਿਊਟਰ ਮੈਂ ਕਿਹਾ ਇਹਦੇ ਵੀ ਲੱਗਾ ਵਾ।
ਡਿਸਟ੍ਰੀਬਿਊਟਰ ਮਿੱਤਰੋ ਇਹਦੇ ਵੀ ਲੱਗਾ ਵਾ। ਠੀਕ ਹੈ ਜੀ। ਤੇ ਲੈਣ ਦੇਣ ਵਾਲੀ ਗੱਲ ਕਰੀਏ, ਕਿੰਨੇ ਦਾ ਵਿਕੂ ਜੀ?
ਹਾਂ ਹਾਂ, ਪੂਰੇ ਦਾ।
ਪੂਰੇ ਤਿੰਨ ਲੱਖ ਦਾ ਮਿੱਤਰੋ, ਸਵਰਾਜ ਅੱਠ ਸੌ ਪਚਵੰਜਾ ਐਫ ਈ ਤੇ ਮਾਲਕ ਵੱਲੋਂ ਪੂਰੇ ਤਿੰਨ ਲੱਖ ਦਾ, ਵਾਹ ਕੇ ਚੈੱਕ ਕਰਕੇ ਲਿਜਾ ਸਕਦੇ ਆ।
ਹਾਂ। ਹੂੰ।
ਤੇ ਬਾਹਰ ਪੰਪ ਵਾਲਾ ਜੀ?
ਹਾਂਜੀ ਹਾਂਜੀ, ਬਾਰ ਬਾਰ ਡਬਲ ਕਲੱਚ, ਸਾਰਾ ਰੀਜਨ।
ਠੀਕ ਹੈ ਮਿੱਤਰੋ, ਰੰਗ ਵੱਲੋਂ ਵੇਖ ਸਕਦੇ ਆ, ਬੈਟਰੀ ਬਾਕਸ ਵੱਲੋਂ ਵੀ ਜਮਾਂ ਨਵਾਂ ਤੇ ਬਾਕੀ ਬੂਟਰ ਨਾਲ ਆ। ਪੇੜ ਇੱਥੋਂ ਮਿੱਤਰੋ ਵੇਖੋ, ਹਜੇ ਤੱਕ ਇੱਥੋਂ ਰੰਗ ਵੀ ਨਹੀਂ ਉੱਡਿਆ। ਤੇ ਬਾਕੀ ਮਡਗਾੜਾਂ ਦੀ ਗੱਲ ਕਰੀਏ, ਜਮਾਂ ਨਹੀਂ ਕਿਤੇ ਰਸਟ ਲੱਗੀ, ਦੇਖ ਸਕਦੇ ਆ। ਤੇ ਬਾਂਜੀ ਬਾਈ ਜੀ, ਨੰਬਰ ਬੋਲ ਦਿਓ ਆਪਦਾ।
ਅਠਾਨਵੇਂ ਪੰਜ ਬਵੰਜਾ ਬਵੰਜਾ ਜ਼ੀਰੋ ਛੱਬੀ।
ਅਠਾਨਵੇਂ ਪੰਜ ਪਚਵੰਜਾ ਬਵੰਜਾ ਜ਼ੀਰੋ ਛੱਬੀ। ਪਿੰਡ ਕਿਹੜਾ ਜੀ ਆਪਣਾ?
ਰੋਡੇ ਆ ਜੀ।
ਰੋਡੇ, ਠੀਕ ਹੈ ਜੀ, ਬਾਘੇ ਪੁਰਾਣੇ ਕੋਲੇ, ਸੰਤਾਂ ਦਾ ਪਿੰਡ।
ਹਾਂ, ਹਾਂਜੀ ਹਾਂਜੀ।
ਠੀਕ ਹੈ ਜੀ। ਹੋਰ ਕੋਈ ਨੰਬਰ ਹੈਗਾ?
ਹੋਰ ਹੈਗਾ ਅਠਾਨਵੇਂ ਇੱਕ ਬਿਆਲੀ ਬਵੰਜਾ ਜ਼ੀਰੋ ਛੱਬੀ।
ਅਠਾਨਵੇਂ ਇੱਕ ਬਿਆਲੀ ਬਵੰਜਾ ਜ਼ੀਰੋ ਛੱਬੀ।
ਹਾਂਜੀ।
ਲੈ ਮਿੱਤਰੋ, ਜਿਹੜੇ ਦੋਵੇਂ ਟਰੈਕਟਰ ਸਵਰਾਜ ਅੱਠ ਸੌ ਪਚਵੰਜਾ ਐਫ ਈ ਤੇ ਨਾਲ ਹੈਗਾ ਫਾਰਮ ਟਰੈਕ ਸੱਠ, ਤੇ ਇਹ ਦੋਨੋਂ ਟਰੈਕਟਰ ਜਿਹਨੇ ਵੀਰ ਕਿਸਾਨ ਭਰਾ ਨੇ ਖਰੀਦਣੇ ਹੋਣ, ਇਹ ਨੰਬਰ ਤੇ ਸੰਪਰਕ ਕਰਕੇ ਖਰੀਦ ਸਕਦਾ। ਤੇ ਵੀਡੀਓ ਵੇਖਣ ਲਈ ਧੰਨਵਾਦ ਜੀ।